ਭਾਈ ਕੂੜੇ ਤੋਂ ਗੱਲ ਹੋਈ ਜੇ। ਕੂੜਾ ਸਾਡੇ ਬੂਹੇ ਦੇ ਗਾੜੀ ਸੁੱਟਦੇ, ਬੜੀ ਵਾਰੀ ਰੋਕਿਆ ਇਹਨਾਂ ਨੂੰ ਸਾਡੀ ਮਾਤਾ ਨੇ, ਸਾਡੀ ਮਾਤਾ ਦੇ ਵੀ ਇਹ ਦੁਆਲੇ ਹੋ ਜਾਂਦੇ ਰਹੇ ਆ। ਫਿਰ ਸਾਨੂੰ ਵੀ ਗੁੱਸਾ ਚੜ੍ਹਦਾ ਰਿਹਾ ਵਾ ਵੀ ਅਸੀਂ ਵੀ ਮਤਲਬ ਵੀ ਕਹਿੰਦੇ ਰਹੇ ਵੀ ਵੀ ਨਾ ਤੁਸੀਂ ਯਾਰ ਕਰੋ ਇੱਦਾਂ, ਫਿਰ ਨਹੀਂ ਟਲਦੇ ਹੈਗੇ। ਅਤੇ ਫਿਰ ਅਕਸਰ ਨੂੰ ਤਾਂ ਕਹਿਣਾ ਹੀ ਪੈਂਦਾ ਫਿਰ ਵੀ। ਅਤੇ ਇਹ ਮਤਲਬ ਵੀ ਅਸੀਂ ਹੈਗੇ ਆ ਤਿੰਨ ਕੁ ਜਣੇ, ਇਹ ਹੈਗੇ ਜ਼ਿਆਦਾ ਜਾਣੇ ਸੀ ਅਤੇ ਇੱਦਾਂ ਝਗੜਾ ਹੋਇਆ ਫਿਰ।
ਉਹਨਾਂ ਦੇ ਵੀ ਸੱਟਾਂ ਲੱਗੀਆਂ ਕਿਸੇ ਦੇ ਕਿ ਨਹੀਂ?
ਨਹੀਂ, ਉਹਨਾਂ ਦੇ ਨਹੀਂ ਜੇ ਲੱਗੀਆਂ ਹੋਣੀਆਂ ਮੇਰੇ ਹਿਸਾਬ ਨਾਲ, ਉਹ ਜ਼ਿਆਦਾ ਜਾਣੇ ਸੀ।
ਉਹ ਕਿੰਨੇ ਜਣੇ ਉਹ ਕਿੰਨੇ ਜਣੇ ਸੀ?
ਉਹ ਨਾ ਮੇਰੇ ਹਿਸਾਬ ਨਾਲ ਅੱਠ ਨੌ ਜਣੇ ਹੋਣੇ ਹੀ ਆ। ਹਾਂਜੀ।
ਮਤਲਬ ਲੜਾਈ ਦਾ ਕਾਰਨ ਕੀ ਸੀ?
ਕੂੜਾ ਹੀ ਜੀ।
ਤੇ ਹਸਪਤਾਲ ਦੇ ਵਿੱਚ ਇੱਕ ਲੜਾਈ ਝਗੜੇ ਦਾ
ਇਹ ਸਰ ਅ, ਮੈਨੂੰ ਲੱਗਿਆ ਪਤਾ ਜੀ, ਇਸ ਤਰ੍ਹਾਂ ਇੱਕ ਕੋਟਲਾ ਨਵਾਬ ਲਾਗੇ ਲੜਾਈ ਹੋਈ ਹੈ ਜੀ ਤੇ ਸ਼ੇਰਾ ਸਾਨਾ ਗੁਰਮੀਤ ਸਿੰਘ, ਕਰਨ ਸਾਨਾ ਗੁਰਮੀਤ ਸਿੰਘ ਤੇ ਅਜੇ ਸਾਨਾ ਛਿੰਦਾ ਜੀ।
ਜੀ, ਕਿੰਨੀਆਂ ਕੁ ਸੱਟਾਂ ਲੱਗੀਆਂ ਜੀ?
ਇੱਕ ਸਿਰ ਤੇ ਸੱਟ ਹੈ ਜੀ, ਇੱਕ ਕੰਨ ਦੇ ਕੋਲ ਹੈ ਜੀ, ਇੱਕ ਬੰਦੇ ਦੇ ਇੱਕ ਸਿ- ਸਿਰ ਦੇ ਕੋਲ ਸੱਟ ਹੈ ਤੇ ਇੱਕ ਅੱਖਾਂ ਆਪਣੇ ਹੈਗਾ ਵਾ, ਇੱਕ ਭਰਵੱਟੇ ਕੋਲ ਸੱਟ ਹੈ, ਇੱਕ ਦੰਦਾਂ ਦੇ ਕੋਲ ਸੱਟ ਹੈ ਜੀ।
ਜੀ, ਝਗੜੇ ਦੇ ਕਾਰਨ ਪਤਾ ਲੱਗ ਸਕੇ ਕੋਈ?
ਕੂੜਾ ਸੁੱਟਿਆ ਜੀ ਕਹਿੰਦੇ ਜੀ, ਕੂੜੇ ਤੋਂ ਕਰਕੇ ਕੂੜੇ ਕਰਕੇ ਲੜਾਈ ਹੋਈ ਜੀ।
ਹਾਂਜੀ। ਕੀ ਕਾਰਵਾਈ ਕੀਤੀ ਜਾਈ ਜਾਂ ਕੀਤੀ ਜਾਏਗੀ?
ਆਏ ਨਹੀਂ, ਬਸ ਪਹੁੰਚੇ ਮੌਕੇ ਤੇ ਜੀ, ਜੋ ਡਾਕਟਰ ਸਾਹਿਬ ਐਮਐਲਏ ਦੇ ਮੁਤਾਬਕ ਕਾਰਵਾਈ ਕਰ ਦਿੰਦੇ। ਨਹੀਂ, ਹਥਿਆਰ ਨਹੀਂ। ਹਥਿਆਰ ਯੂਜ਼ ਕਿਹੜਾ ਕੀਤਾ ਗਿਆ ਜੀ?
ਹਾਂਜੀ ਹਾਂਜੀ।
ਹਾਂ, ਕਿੱਥੇ ਕਹਿੰਦੇ ਪਏ ਜੀ।
ਠੀਕ।